ਦਿਨ ਰਹਿ ਗਏ ਆ ਬਸ ਤਿੰਨ। ਚੰਦਰ ਗ੍ਰਹਿਣ ਤੋਂ ਲੈ ਕੇ ਸੂਰਜ ਗ੍ਰਹਿਣ ਤੱਕ ਚੱਲਿਆ ਪਿਤਰ ਪੱਖ ਖਤਮ ਹੋਣ ਦੇ ਕਿਨਾਰੇ ਆ। ਮੇਰੀ ਪੂਰੀ ਕੋਸ਼ਿਸ਼ ਹੈ ਕਿ ਕੋਈ ਟੌਪਿਕ ਰਹਿ ਨਾ ਜਾਏ, ਇੱਕ ਦੋ ਦਿਨਾਂ 'ਚ ਮੈਂ ਸਾਰਾ ਕੁਝ ਤੁਹਾਨੂੰ ਦੱਸ ਦੇਵਾਂ, ਕਿਉਂਕਿ ਫਿਰ ਤਾਂ ਮੁਲਾਕਾਤ ਅਗਲੇ ਸਾਲ ਹੋਏਗੀ ਇਸ ਟੌਪਿਕ ਲਈ। ਹੈਲੋ, ਮੈਂ Dr 13 Kaur ਲੈ ਕੇ ਆਈ ਹਾਂ ਪਿਤਰ ਪੱਖ ਦੀ ਰਸਮ, ਸਰਾਧ ਤੇ ਤਰਪਣ ਨਾਲ ਜੁੜੀ ਇੱਕ ਸ਼ੰਕਾ ਨਿਵਰਤੀ। ਇਸ ਵੀਡੀਓ 'ਚ ਮੈਂ ਪੁਰਾਤਨ ਗ੍ਰੰਥਾਂ ਦੇ ਆਧਾਰ ਤੇ ਤੁਹਾਨੂੰ ਦੱਸਾਂਗੀ ਪੁੱਤਰ ਹੋਣ ਤੇ ਸ਼ਰਾਧ ਦੇ ਨਿਯਮ, ਪੁੱਤਰ ਨਾ ਹੋਣ ਪਰ ਕਰੀਬੀ ਹੋਣ ਤੇ ਕੌਣ ਕਰੇਗਾ ਸ਼ਰਾਧ, ਤਾਂ ਜੇਕਰ ਪੂਰਾ ਹੀ ਬੇਔਲਾਦ ਹੈ, ਬਹੁਤ ਘਰ ਨੇ ਅਜਿਹੇ, ਦੁੱਖ ਤਾਂ ਬਹੁਤ ਹੈ ਪਰ ਆਪਣੇ ਆਪਣੇ ਕਰਮ ਨੇ, ਵੰਸ਼ ਵਰਿੱਧੀ ਰੁਕ ਜਾਂਦੀ ਹੈ, ਤਾਂ ਕੀ ਕੋਈ substitute ritual ਹੈਗਾ, ਐਦਾਂ ਦੀ ਰਸਮ ਹੈ, ਉਸ ਦਾ ਬਦਲ ਹੈ, ਸਾਡੇ ਕੋਲ ਕੋਈ ਆਪਸ਼ਨ ਹੈ ਹੋਰ ਜਿਸ ਘਰ 'ਚ ਕੋਈ ਵੀ ਔਲਾਦ ਨਹੀਂ ਹੈ? ਇੱਕ ਗੱਲ ਕਰਾਂਗੀ ਕਿ ਆਤਮ ਸ਼ਰਾਧ ਦੀ ਵਿਧੀ ਕੀ ਹੈ। ਸੈਲਫ ਸਰਾਧ, ਆਪਣਾ ਸਰਾਧ ਆਪ ਕਰ ਲਈਏ, ਕਿੱਦਾਂ ਕਰੀਏ? ਫਿਰ ਉੱਪਰਲੀਆਂ ਗੱਲਾਂ ਜੇ ਨਾ ਹੋਣ ਤਾਂ ਪਿਤਰਾਂ ਦੀ ਪ੍ਰਤੀਕਿਰਿਆ, ਉਹਨਾਂ ਦਾ ਸਰਾਪ, ਜਾਂ ਫਿਰ ਜੇ ਉਹ ਖੁਸ਼ ਹੋ ਗਏ ਤਾਂ ਮਿਲਣਗੀਆਂ ਅਸੀਸਾਂ। ਇਹ ਕੁਛ ਅੰਸ਼ ਨੇ ਜਿਨ੍ਹਾਂ ਨੂੰ ਮੈਂ ਡਿਟੇਲ 'ਚ ਵਿਧੀਵਤ ਢੰਗ ਨਾਲ ਤੁਹਾਡੇ ਰੂਬਰੂ ਪੇਸ਼ ਕਰਨ ਜਾ ਰਹੀ ਹਾਂ। ਵੀਡੀਓ ਦੇ ਅੰਤ ਤੱਕ ਮੇਰੇ ਨਾਲ ਬਣੇ ਰਹੋ। ਮੈਂ ਅੰਤ 'ਚ ਇੱਕ ਉਪਾਅ ਦੇਣਾ ਹੈ, ਆਦਤ ਹੈ ਕਿਉਂਕਿ ਵਿਸ਼ੇ ਨਾਲ ਜੁੜਿਆ ਉਪਾਅ ਮੈਂ ਦਿੰਦੀ ਹਾਂ, ਕਰ ਲਿਆ ਕਰੋ। ਰੇਅਰ ਹੁੰਦਾ ਉਹ ਉਪਾਅ, ਆਮ ਨਹੀਂ ਹੁੰਦਾ। ਸਾਥੀਓ, ਕੀ ਤੁਸੀਂ ਕਦੇ ਸੋਚਿਆ ਕਿ ਜਿਸ ਘਰ ਦੇ ਵਿੱਚ ਪੁੱਤਰ ਨਾ ਹੋਏ ਤਾਂ ਫਿਰ ਸਰਾਧ ਕੌਣ ਕਰੇਗਾ? ਜਾਂ ਫਿਰ ਜੇ ਘਰ ਹੀ ਬੇਔਲਾਦ ਹੋਵੇ ਤਾਂ ਪਿੱਤਰ ਪੱਖ ਦੇ ਦਿਨ ਵਿਅਰਥ ਹੋ ਜਾਣਗੇ? ਗੱਲ ਤਾਂ ਇਹ ਹੈ ਕਿ ਆਪਣੇ ਕਰਮਾਂ ਦੇ ਲੇਖੇ ਜੋਖੇ ਆ। ਆਪਣੇ ਕਰਮਿਕ ਖਾਤਿਆਂ ਕਰਕੇ ਕਈ ਘਰ ਪੁੱਤਰ ਪ੍ਰਾਪਤੀ ਤੋਂ ਸੱਖਣੇ ਰਹਿ ਜਾਂਦੇ ਆ। ਕਈ ਥਾਵਾਂ ਤੇ ਪੁੱਤਰ ਨਹੀਂ ਆ ਪਰ ਕਰੀਬੀ ਪਰਿਵਾਰ ਦਾ ਕੋਈ ਨਾ ਕੋਈ ਹਾਣ ਪ੍ਰਵਾਣ ਮੌਜੂਦ ਹੁੰਦਾ, ਤੇ ਕਈ ਘਰ ਪੂਰੇ ਹੀ ਬੇਔਲਾਦ ਰਹਿ ਜਾਂਦੇ ਆ, ਉੱਲੂ ਬੋਲਦੇ ਆ, ਵੰਸ਼ ਖਤਮ ਹੋ ਜਾਂਦਾ, ਵੰਸ਼ ਵਰਿੱਧੀ ਰੁਕ ਜਾਂਦੀ ਆ। ਇਹ ਤਿੰਨੋਂ ਹੀ ਸਥਿਤੀਆਂ ਪਿੱਤਰ ਪੱਖ ਦੇ ਦਿਨਾਂ 'ਚ ਸਭ ਤੋਂ ਵੱਡਾ ਸਵਾਲ ਖੜ੍ਹਾ ਕਰਦੀਆਂ ਹਨ। ਤੁਹਾਡੇ ਮਨਾਂ 'ਚ ਸਵਾਲ ਸੀ, ਮੈਨੂੰ ਪਤਾ ਸੀ, ਮੇਰੇ ਕੋਲ ਤਾਂ ਜਵਾਬ ਹੈਗਾ ਸੀ, ਪਰ ਮੈਂ ਤੁਹਾਡੇ ਨਾਲ ਸਾਂਝਿਆਂ ਕਰਨਾ ਹੈ। ਬੜੇ ਘਰ ਅਜਿਹੇ ਨੇ। ਕਿਹੜਾ ਸਵਾਲ? ਕਿ ਸ਼ਰਾਧ ਫਿਰ ਕੌਣ ਕਰੇਗਾ? ਵੈਦਿਕ ਗ੍ਰੰਥਾਂ 'ਚ ਨਾ ਇਹਦਾ ਸਪਸ਼ਟ ਜਵਾਬ ਦਿੱਤਾ ਗਿਆ ਆ। ਅਜੇ ਜਿਹੜੀ ਮੈਂ ਅੱਜ ਦੀ ਵੀਡੀਓ 'ਚ ਉਹੀ ਖੋਲ੍ਹ ਕੇ ਤੁਹਾਨੂੰ ਦੱਸਣਾ ਹੈ। ਅਖੀਰ 'ਚ ਮੈਂ ਤੁਹਾਨੂੰ ਜਿਹੜਾ ਉਪਾਅ ਦੱਸਣਾ ਨਾ, ਉਹ ਵੀ ਇਹਦੇ ਨਾਲ ਇੰਟਰਕਨੈਕਟਡ ਹੋਏਗਾ। ਜਿਹੜੇ ਬਿਨਾਂ ਪੁੱਤਰ ਘਰਾਂ ਦੇ ਵਿੱਚ ਸੁੰਨ ਮਸਾਨ ਪਈ ਹੋਈ ਆ। ਮੈਂ ਇੱਥੇ ਉਹ ਨਹੀਂ ਗੱਲ ਕਰ ਰਹੀ ਕਿ ਧੀਆਂ ਮਾੜੀਆਂ ਹੁੰਦੀਆਂ, ਮੈਂ ਤਾਂ ਵੈਦਿਕ ਰੀਤੀਆਂ, ਰਸਮਾਂ, ਧਾਰਮਿਕ ਸੰਸਕਾਰਾਂ ਦੀ ਗੱਲ ਕਰ ਰਹੀ ਹਾਂ, ਪੁੱਤਰ ਦੀ ਗੱਲ ਕਰ ਰਹੀ ਹਾਂ, ਕਿਉਂਕਿ ਧਰਮ ਕਰਮ ਦੇ ਕੰਮਾਂ 'ਚ ਕਈ ਵਾਰੀ ਗ੍ਰੰਥਾਂ 'ਚ ਪਹਿਲ ਦੇ ਆਧਾਰ 'ਤੇ ਪੁੱਤਰ ਦਾ ਹੋਣਾ ਜ਼ਰੂਰੀ ਮੰਨਿਆ ਗਿਆ। ਧੀਆਂ ਆਪਣੀ ਜਗ੍ਹਾ ਹੈ, ਉਹਨਾਂ ਦੀ ਸੈਲਫ ਰਿਸਪੈਕਟ ਆ, ਸਤਿਕਾਰ ਉਹਨਾਂ ਦਾ ਆਪਣੀ ਥਾਂ ਹੈ। ਪਹਿਲਾ ਕੇਸ ਡਿਸਕਸ ਕਰੀਏ, ਜਦੋਂ ਪੁੱਤਰ ਹੋਣ 'ਤੇ। ਪੁੱਤਰ ਦੀ ਡੈਫੀਨੇਸ਼ਨ ਕੀ ਹੈ? ਪੁੱਤਰ ਉਹ ਹੈ ਜੋ ਪਿੱਤਰਾਂ ਦਾ ਨਰਕ ਤੋਂ ਉੱਧਾਰ ਕਰਦਾ ਹੈ, ਬਾਹੋਂ ਫੜ ਕੇ ਖਿੱਚ ਲਿਆਉਂਦਾ ਹੈ ਜੇ ਸਰਾਧ ਕਰੇ ਤਾਂ। ਪੁੱਤਰ ਦੁਆਰਾ ਕੀਤਾ ਗਿਆ ਸਰਾਧ ਪਿੱਤਰਾਂ ਨੂੰ ਸਿੱਧੇ ਤੌਰ ਤੇ ਤ੍ਰਿਪਤ ਕਰਦਾ ਹੈ, ਉਹਨਾਂ ਨੂੰ ਆਤਮ ਸੰਤੁਸ਼ਟੀ ਹੁੰਦੀ ਹੈ। ਦੇਖੋ, ਤੁਸੀਂ ਪਿੱਤਰਾਂ ਲਈ ਕੁਝ ਕੀਤਾ ਤੇ ਪਿੱਤਰਾਂ ਨੇ ਫਿਰ ਪੁੱਤਰ ਲਈ ਕੀ ਕੀਤਾ, ਕਿਹੜਾ ਫਲ ਮਿਲਣਾ? ਲੰਬੀ ਆਯੂ, ਸੁੱਖ ਸਮਰਿੱਧੀ, ਧਨ ਤੇ ਵੰਸ਼ ਦੇ ਵਾਧੇ ਦਾ ਆਸ਼ੀਰਵਾਦ ਮਿਲਦਾ। ਦੂਜੇ ਕੇਸ 'ਚ, ਦੂਸਰੀ ਮੁਸ਼ਕਲ 'ਚ, ਦੂਸਰੀ ਸਥਿਤੀ 'ਚ ਪੁੱਤਰ ਨਾ ਹੋਵੇ ਪਰ ਕਰੀਬੀ ਹੋਣ, ਫਿਰ ਸਰਾਧ ਕੌਣ ਕਰੇਗਾ? ਪੋਤਾ ਕਰ ਸਕਦਾ, ਧੀ ਜਾਂ ਜਵਾਈ ਕਰ ਸਕਦੇ ਨੇ, ਭਰਾ ਜਾਂ ਭਤੀਜਾ ਕਰ ਸਕਦਾ। ਠੀਕ ਹੈ ਜੀ, ਮੈਂ ਦੂਸਰੇ ਕੇਸ ਨੂੰ ਡਿਸਕਸ ਕਰ ਰਹੀ ਹਾਂ। ਪਹਿਲਾ ਕੇਸ ਸੀ ਪੁੱਤਰ ਹੈ, ਉਹ ਨਹੀਂ ਕਰਨਾ ਤੇ ਉਹਨੂੰ ਮਿਲਣਾ ਕੀ ਬਦਲੇ 'ਚ। ਕੇਸ ਦੂਜਾ ਸੀ ਪੁੱਤਰ ਹੈ ਨਹੀਂ ਪਰ ਨੇੜਲੇ ਰਿਸ਼ਤੇਦਾਰ ਹੈਗੇ ਆ, ਫਿਰ ਪੋਤਾ, ਧੀ ਜਾਂ ਜਵਾਈ, ਭਰਾ ਜਾਂ ਭਤੀਜਾ ਕਰ ਸਕਦੇ ਆ। ਜਿਹੜਾ ਵੀ ਮਨੁੱਖ ਪਿੱਤਰਾਂ ਦਾ ਸੱਚੀ ਪ੍ਰੀਤ ਨਾਲ ਸ਼ਰਾਧ ਕਰੇਗਾ, ਉਹ ਪਿੱਤਰਾਂ ਤੱਕ ਪਹੁੰਚਦਾ ਜ਼ਰੂਰ ਹੈ। ਡਾਊਟ ਕਲੀਅਰ ਕਰਤਾ ਮੈਂ ਤੁਹਾਡਾ। ਬਹੁਤ ਜਣਿਆਂ ਦੇ ਸਵਾਲ ਆਏ ਸੀ, ਬਹੁਤ ਜਣਿਆਂ ਦੀਆਂ ਫੋਨ ਕਾਲਸ ਵੀ ਮੈਨੂੰ ਆਉਂਦੀਆਂ। ਡਾਊਟ ਕਲੀਅਰ ਕਰਤਾ ਕਿ ਧੀ ਵੀ ਸ਼ਰਾਧ ਕਰ ਸਕਦੀ ਹੈ ਤੇ ਜਵਾਈ ਦੁਆਰਾ ਕੀਤਾ ਹੋਇਆ ਸ਼ਰਾਧ ਵੀ ਸਵੀਕਾਰਤ ਹੈ। ਵਹਿਮ ਕੱਢ ਦਿਓ ਹੁਣ। ਕਿਉਂ? ਕਿਉਂਕਿ ਗਰੁੜ ਪੁਰਾਣ 'ਚ ਜ਼ਿਕਰ ਆਉਂਦਾ ਕਿ ਧੀ ਨੇ ਸ਼ਰਾਧ ਕੀਤਾ, ਪਿੱਤਰ ਪ੍ਰਸੰਨ ਹੋਏ ਤੇ ਸੁੱਖ ਆਯੂ ਨਾਲ ਉਸ ਨੂੰ ਅਸੀਸਿਆ। ਮੇਰੇ ਕੋਲ ਇੱਕ ਤੀਜਾ ਕੇਸ ਹੈ। ਇਹ ਕੇਸ ਫੋਨ ਕਾਲਸ ਵਾਲੇ ਆ ਸਾਰੇ ਕਿ ਜੀ ਇੱਦਾਂ ਆ, ਇੱਦਾਂ ਸਮੱਸਿਆ, ਫਿਰ ਇੱਦਾਂ ਕੀ ਕਰੀਏ। ਤੀਜਾ ਕੇਸ ਹੈ ਕਿ ਬੇਔਲਾਦ ਤੇ ਕੋਈ ਕਰੀਬੀ ਹੈਗੇ ਵੀ ਬੇਔਲਾਦ ਹੈ ਤੇ ਕੋਈ ਕਰੀਬੀ ਵੀ ਨਹੀਂ ਹੋਵੇ, ਸੋ ਸਰਾਧ ਤਾਂ ਕਦੀ ਰੁਕਦਾ ਹੀ ਨਹੀਂ। ਇਸ ਸਥਿਤੀ 'ਚ ਸਾਡੇ ਕੋਲ ਦੋ ਆਪਸ਼ਨਸ ਹੋਣਗੀਆਂ।
substitute rituals ਕਿਹੜੇ ਕਰ ਸਕਦੇ ਹਾਂ? ਅੰਨਦਾਨ, ਅਨਾਜ ਦਾ ਦਾਨ, ਵਸਤਰ ਦਾਨ, ਕੱਪੜਿਆਂ ਦਾ ਦਾਨ, ਤਿਲ ਤਰਪਣ, ਤਿਲ ਪਲੱਸ ਜਲ ਦਾ ਅਰਪਣ ਜਿਸ ਨੂੰ ਆਪਾਂ ਤਿਲਾਂਜਲੀ ਕਿਹਾ, ਜਾਂ ਫਿਰ ਬ੍ਰਾਹਮਣ ਭੋਜ, ਇਹ ਕਰਵਾ ਸਕਦੇ ਆ। ਇੱਕ ਹੈ ਆਤਮ ਸ਼ਰਾਧ। ਜਿਹੜੇ ਬੇਔਲਾਦ ਨੇ, ਪਤਾ ਆ ਕਿ ਰਿਸ਼ਤੇਦਾਰ ਆਪਣੇ ਉਦੋਂ ਤੱਕ ਆ ਜਦੋਂ ਜੇਬਾਂ ਭਾਰੀਆਂ, ਜਦੋਂ ਔਖਿਆਈ ਹੁੰਦੀ ਆ ਸਾਰੇ ਹੀ ਪਾਸਾ ਵੱਟ ਲੈਂਦੇ ਆ, ਮੂੰਹ ਮੋੜ ਲੈਂਦੇ ਆ। ਇਹ ਦੁਨਿਆਵੀ ਕੌੜੀ ਅਟੱਲ ਸੱਚਾਈ ਹੈ, ਇਹ ਯੂਨੀਵਰਸਲ ਟਰੁੱਥ ਹੈ, ਇਸ ਨੂੰ ਸਵੀਕਾਰ ਕਰੋ। ਕੱਲਿਆਂ ਆਏ ਕੱਲਿਆਂ ਜਾਣਾ, ਫਿਰ ਕਿਉਂ ਨਾ ਅਸੀਂ ਆਤਮ ਸ਼ਰਾਧ ਕਰ ਲਈਏ। ਮੇਰੇ ਕੋਲ ਆਪਸ਼ਨ ਹੈ, ਮੈਂ ਵੈਦਿਕ ਗ੍ਰੰਥਾਂ ਚੋਂ ਹੀ ਗੱਲ ਚੱਕਣੀ ਹੈ। ਸੈਲਫ ਸ਼ਰਾਧ ਦੀ ਗੱਲ ਕੀਤੀ ਗਈ ਹੈ। ਜੇ ਕੋਈ ਜਾਣਦਾ ਹੈ ਕਿ ਉਹਦਾ ਕੋਈ ਵਾਲੀ ਵਾਰਸ ਨਹੀਂ ਹੈ, ਉਹ ਬੇਔਲਾਦ ਹੈ, ਨਾ ਅੱਗੇ ਰੋਣ ਵਾਲਾ ਨਾ ਪਿੱਛੇ ਰੋਣ ਵਾਲਾ ਹੈ, ਕਰਮਿਕ ਖਾਤਾ, ਆਪਣੇ ਕਰਮ ਉਹ ਤਾਂ ਭੁਗਤਣੇ ਪੈਣੇ ਆ। ਪਰਮਾਤਮਾ ਨੂੰ ਦੋਸ਼ ਨਾ ਦਿਆ ਕਰੋ, ਪਰਮਾਤਮਾ ਕਦੀ ਕਿਸੇ ਨੂੰ ਦੁਖੀ ਨਹੀਂ ਕਰਦਾ। ਸਾਡੇ ਆਪਣੇ ਕਰਮ ਸਾਨੂੰ ਸੁਖੀ ਕਰਦੇ ਆ, ਸਾਡੇ ਆਪਣੇ ਕਰਮ ਸਾਨੂੰ ਦੁਖੀ ਰੱਖਦੇ ਆ। ਤਾਂ ਇੱਦਾਂ ਦੀ ਸਥਿਤੀ 'ਚ ਜਦੋਂ ਕੋਈ ਵਾਲੀ ਵਾਰਸ ਨਹੀਂ ਹੈ ਤਾਂ ਉਹ ਆਪਣੇ ਜੀਵਨ ਦੌਰਾਨ ਹੀ ਤਿਲ ਤਰਪਣ ਕਰ ਲਏ, ਤਿਲਾਂਜਲੀ ਦੇ ਲਏ, ਦਾਨ ਦਕਸ਼ਨਾ ਕਰ ਦੇ ਤੇ ਬ੍ਰਾਹਮਣ ਭੋਜ ਕਰ ਦੇ। ਠੀਕ ਹੈ, ਮੈਂ ਕਿਹਾ ਨਾ ਅਨਾਜ ਦਾ ਦਾਨ, ਕੱਪੜਿਆਂ ਦਾ ਦਾਨ, ਤਿਲ ਪਲੱਸ ਜਲ ਦਾ ਅਰਪਣ, ਤਿਲਾਂਜਲੀ ਦੇ ਦਿਓ, ਬ੍ਰਾਹਮਣ ਭੋਜ। ਇਹ ਕਿਹਨੇ ਕਰਨਾ? ਜਿਹੜੇ ਬੇਔਲਾਦ ਨੇ, ਜਿਉਂਦੇ ਜੀ ਕਰ ਜਾਓ, ਹੈ ਨਾ। ਇਸ ਨਾਲ ਉਹਨਾਂ ਦੀ ਮੌਤ ਤੋਂ ਬਾਅਦ ਸ਼ਰਾਧ ਦੀ ਕੋਈ ਕਮੀ ਨਹੀਂ ਰਹਿਣੀ, ਰੂਹ ਭਟਕੇਗੀ ਨਹੀਂ। ਭਾਵਨਾ ਹੀ ਸ਼ਰਾਧ ਦਾ ਮੂਲ ਆਧਾਰ ਹੈ। ਭਾਵਨਾ ਕੀ ਹੈ? ਪਿੱਤਰਾਂ ਨੂੰ ਭਾਵਨਾ ਨਾਲ ਕੀਤਾ ਗਿਆ ਜਲ ਤਿਲ ਅਰਪਣ ਹੀ ਸ਼ਰਾਧ ਦੇ ਬਰਾਬਰ ਹੈ। ਬਹੁਤਿਆਂ ਨੇ ਮੈਨੂੰ ਕਿਹਾ ਅਸੀਂ ਬਿਮਾਰ ਹਾਂ, ਬੈੱਡ ਰਿਡਨ ਹਾਂ, ਬਜ਼ੁਰਗ ਹੋ ਚੁੱਕੇ ਹਾਂ ਜੀ, ਸਾਡੇ ਕੋਲ ਤਾਂ ਅਨੇਕਾਂ ਸਾਲ ਤੋਂ ਸ਼ਰਾਧ ਨਹੀਂ ਹੋ ਪਾਇਆ, ਮਜਬੂਰੀ ਬਹੁਤ ਆ ਕਿਉਂਕਿ ਦੁਖੀ ਹਾਂ। ਮੇਰੀਆਂ ਵੀਡੀਓ ਸੁਣ ਕੇ ਉਹਨਾਂ ਦੇ ਮਨਾਂ 'ਚ ਆਇਆ ਕਿ ਕਿਉਂ ਨਾ ਸ਼ਰਾਧ ਕਰ ਦਿੱਤਾ ਜਾਵੇ। 21 ਤਰੀਕ ਤੱਕ ਸਾਡੇ ਕੋਲ ਲਾਸਟ ਡੈਡਲਾਈਨ ਆ, ਕਰ ਦਿਓ। ਮੈਂ ਉਹਨਾਂ ਨੂੰ ਸਲਾਹ ਦਿੱਤੀ ਤੁਸੀਂ ਰਸਦ ਦੇ ਸਕਦੇ ਹੋ, ਕੱਚੀ ਸਮੱਗਰੀ ਦੇ ਸਕਦੇ ਹੋ, ਅਨਾਜ, ਹੈ ਨਾ, ਜੋ ਸ਼ਰਧਾ ਉਹ ਦੇ ਦਿਓ, ਪਰ ਪਿੱਤਰ ਤਰਪਣ ਜ਼ਰੂਰ ਕਰ ਸਕਦੇ ਹੋ। ਉਹ ਤਿੰਨ ਚੂਲੀਆਂ ਕਾਲੇ ਤਿਲ ਪਾ ਕੇ ਗਮਲੇ ਕੋਲ ਹੀ ਦੇ ਦਿਓ, ਨਹੀਂ ਤਾਂ ਕੱਚੀ ਜ਼ਮੀਨ 'ਚ ਦੱਖਣ ਵਾਲੇ ਪਾਸੇ ਮੂੰਹ ਕਰਕੇ ਉਹ ਜ਼ਰੂਰ ਕਰੋ। ਇੱਕ ਮੈਂ ਜਿਹੜਾ ਮੁੱਖ ਦਰਵਾਜ਼ੇ 'ਚ ਤੁਹਾਨੂੰ ਰੋਜ਼ ਜਲ ਛਿੜਕਾਉਣ ਨੂੰ ਕਹਿੰਦੀ ਹਾਂ, ਉਹ ਜ਼ਰੂਰ ਕਰ ਦਿਓ। ਕਿਤੇ ਗੁੜ ਪਾਉਣਾ, ਕਿਤੇ ਤਿਲ ਪਾਉਣੇ ਆ। ਪਹਿਲਾਂ ਝਾੜੂ ਫੇਰ ਲਓ, ਬਾਲਟੀ ਪਾਣੀ ਦੀ ਸੁੱਟ ਦਿਓ। ਅਰਦਾਸ ਜ਼ਰੂਰ ਕਰਿਆ ਕਰੋ। ਅਰਦਾਸ 'ਚ ਸਰਬ ਪਿੱਤਰਾਂ ਨੂੰ ਯਾਦ ਕਰਨਾ, ਠੀਕ ਹੈ ਜੀ। ਸੋ ਜੇ ਆਪਾਂ ਇਹ ਆਤਮ ਸ਼ਰਾਧ ਕਰ ਲੈਂਦੇ ਹਾਂ ਤਾਂ ਸ਼ਰਾਪ ਦੀ ਥਾਂ ਅਸੀਸ ਮਿਲੇਗੀ। ਪਿੱਤਰਾਂ ਦੀ ਪ੍ਰਤੀਕਿਰਿਆ ਕੀ ਹੈ? ਜਦੋਂ ਤੁਸੀਂ ਆਪਣਾ ਸ਼ਰਾਧ ਆਪ ਕਰ ਲਿਆ ਤਾਂ ਪਿੱਤਰ ਰੁੱਸ ਜਾਣੇ ਆ। ਜੇ ਸ਼ਰਾਧ ਨਹੀਂ ਕਰਾਂਗੇ, ਰੁਕਾਵਟਾਂ, ਬਿਮਾਰੀਆਂ, ਕੰਮਕਾਰ 'ਚ ਘਾਟਾ ਪੈਣਾ। ਤਾਂ ਜੇ ਤੁਸੀਂ substitute rituals ਕਰ ਲੈਂਦੇ ਹੋ ਜਾਂ ਆਤਮ ਸ਼ਰਾਧ ਕਰ ਲੈਂਦੇ ਹੋ ਤਾਂ ਸ਼ਰਾਪ ਦੀ ਥਾਂ ਫਿਰ ਅਸੀਸ ਮਿਲਣੀ ਹੈ। ਇਹ ਹੁਣ ਤੁਹਾਡੇ 'ਤੇ ਨਿਰਭਰ ਕਰਦਾ ਕਿ ਤੁਸੀਂ ਅਸੀਸਾਂ ਨਾਲ ਝੋਲੀ ਭਰਨੀ ਹੈ ਜਾਂ ਫਿਰ ਉਹਨਾਂ ਦੀਆਂ ਨਾਰਾਜ਼ਗੀਆਂ ਦੇ ਸ਼ਿਕਾਰ ਹੋ ਕੇ ਪੈਰਾਂ 'ਚ ਰੁਲਣਾ।
ਇੱਕ ਰੈਮੇਡੀ ਦੱਸਣ ਲੱਗੀ ਹਾਂ, ਜੇ ਕੋਈ ਬੇਔਲਾਦ ਆ ਜਾਂ ਘਰ ਦੇ ਵਿੱਚ ਸਰਾਧ ਕਰਨ ਵਾਲਾ ਕੋਈ ਕਰੀਬੀ ਨਹੀਂ ਹੈ, ਤਾਂ ਇੱਦਾਂ ਕਰਨਾ, ਹਰ ਮੱਸਿਆ ਨੂੰ, ਹਰ ਮੱਸਿਆ ਕਿਹਾ ਮੈਂ, ਪਿੱਤਰ ਪੱਖ ਦੌਰਾਨ ਨਹੀਂ ਇਕੱਲਾ ਕਹਿ ਰਹੀ, ਹਰ ਮੱਸਿਆ ਨੂੰ ਇੱਕ ਤਾਂਬੇ ਦਾ ਜਾਂ ਪਿੱਤਲ ਦਾ ਭਾਂਡਾ ਲੈ ਲੈਣਾ, ਉਹਦੇ 'ਚ ਪਾਣੀ ਪਾ ਲਓ ਸਾਫ਼ ਸੁਥਰਾ, ਤਿਲ ਪਾ ਲਓ ਚੁਟਕੀ, ਕੁਝ ਅਨਾਜ ਕੋਲ ਰੱਖਣਾ ਹੈ। ਜਲ ਦੇ ਵਿੱਚ ਇਕੱਲੇ ਤਿਲ ਪਾਉਣੇ ਆ, ਅਨਾਜ ਨਾਲ ਪਲੇਟ 'ਚ ਰੱਖ ਲਓ, ਲਿਫਾਫਾ ਹੀ ਰੱਖ ਲਓ, ਉਹਨੂੰ ਹੱਥ ਲਗਾ ਲਓ, ਤੁਲਸੀ ਦੇ ਪੌਦੇ ਕੋਲ ਰੱਖ ਛੱਡਣਾ ਹੈ। ਫਿਰ ਉਹ ਜਲ ਧਰਤੀ 'ਤੇ ਅਰਪਣ ਕਰ ਦੇਣਾ ਅਤੇ ਜਿਹੜਾ ਅਨਾਜ ਆ ਉਹ ਕਿਸੇ ਲੋੜਵੰਦ ਗਰੀਬ ਜਾਂ ਬ੍ਰਾਹਮਣ ਨੂੰ ਦਾਨ ਕਰ ਦਿਓ। ਇਹ ਉਪਾਅ ਧਰਮਾ ਸਿੰਧੂ ਅਤੇ ਗਰੁੜਾ ਪੁਰਾਣ 'ਚ, ਦੋਨਾਂ ਗ੍ਰੰਥਾਂ 'ਚ ਦਰਜ ਆ। ਮੈਂ ਆਪਣੇ ਕੋਲੋਂ ਕੁਛ ਨਹੀਂ ਬਣਾਉਂਦੀ। ਪਿੱਤਰ ਇਹਨੂੰ ਦੂਰੋਂ ਹੀ ਸਵੀਕਾਰ ਕਰ ਲੈਂਦੇ ਆ ਅਤੇ ਆਪਣੀਆਂ ਅਸੀਸਾਂ ਦੇ ਫੁੱਲ ਤੁਹਾਡੇ 'ਤੇ ਬਰਸਾਉਂਦੇ ਆ। ਸੋ ਸਾਥੀਓ, ਸ਼ਰਾਧ ਕਦੀ ਰੁਕਦੇ ਨਹੀਂ, ਚਾਹੇ ਘਰ 'ਚ ਪੁੱਤਰ ਹੈ, ਨਹੀਂ ਆ, ਜਾਂ ਕੋਈ ਕਰੀਬੀ ਵੀ ਨਹੀਂ ਆ, ਜਾਣ ਦਿਓ। ਵੈਦਿਕ ਗ੍ਰੰਥ ਸਪਸ਼ਟ ਕਰਦੇ ਆ ਕਿ ਪਿੱਤਰ ਭਾਵਨਾ ਦੇ ਨਾਲ ਹੀ ਤ੍ਰਿਪਤ ਹੁੰਦੇ ਆ। ਉਹਨਾਂ ਨੇ ਤੁਹਾਡਾ ਪਿਆਰ ਦੇਖਣਾ, ਉਹਨਾਂ ਨੇ ਤੁਹਾਨੂੰ ਅੰਦਰੋਂ ਪੜ੍ਹਨਾ, ਕਿਉਂਕਿ ਉਹ ਸੂਖਮ ਅਲੌਕਿਕ ਸੰਸਾਰ ਦੇ ਵਾਸੀ ਨੇ। ਉਹਨਾਂ ਨੇ ਤੁਹਾਡੀ ਅੰਦਰੋਂ ਤੁਹਾਡਾ ਮਨ ਪੜ੍ਹਨਾ ਕਿ ਅੰਦਰ ਕੀ ਚੱਲ ਰਿਹਾ ਤੁਹਾਡੇ। ਸੋ ਕਰੋ ਆਪਣਾ ਸਰਾਧ ਆਪ, ਫਿਰ ਕਿਸੇ ਦਾ ਡਰ ਨਹੀਂ ਹੈ। ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਡੇ ਘਰ ਦੇ ਵਿੱਚ ਕਦੇ ਸੰਦੇਹ ਖੜ੍ਹਾ ਹੋਇਆ, ਠੀਕ ਹੈ, ਮਨਾਂ 'ਚ ਕਦੇ ਗੱਲ ਆਈ? ਹਾਂ ਸੱਚ, ਇੱਕ ਗੱਲ ਯਾਦ ਆ ਗਈ, ਮੈਂ ਅੱਜ ਪਵਿੱਤਰ ਨਰਾਤਿਆਂ ਨਾਲ ਸੰਬੰਧਿਤ ਵੀਡੀਓ ਪਾਈ ਸਵੇਰੇ। ਜੇ ਤੁਹਾਡੇ ਮਨ ਅੰਦਰ ਕੋਈ ਜਗਿਆਸਾ ਹੈ ਨਾ, ਕਿਰਪਾ ਕਰਕੇ ਕਮੈਂਟ 'ਚ ਮੈਨੂੰ ਵਿਸ਼ਾ ਦੱਸ ਦਿਓ, ਤੁਰੰਤ ਵੀਡੀਓ ਬਣਾ ਕੇ ਹਾਜ਼ਰ ਕਰਾਂਗੀ। ਕੋਈ ਵਿਸ਼ਾ ਦੱਸੋ, ਕੋਈ ਵੀ ਦੁਨੀਆ ਦਾ ਵਿਸ਼ਾ, ਮੈਂ ਆਪਣੀ ਮਿਹਨਤ ਨਾਲ ਤੁਹਾਡੇ ਸਨਮੁਖ ਪੇਸ਼ ਕਰਾਂਗੀ। ਆਪਣੀ ਕਿਉਰਿਓਸਿਟੀ ਤਾਂ ਜਗਾਓ ਨਾ, ਤੁਸੀਂ ਤਾਂ ਬੋਲਦੇ ਹੀ ਨਹੀਂ। ਧੜਾ ਧੜ ਕਮੈਂਟ ਆਉਣੇ ਚਾਹੀਦੇ ਆ, ਤੁਹਾਡੀ ਪ੍ਰਤੀਕਿਰਿਆ ਕਮੈਂਟ ਕਿ ਤੁਸੀਂ ਮੇਰੀ ਵੀਡੀਓ ਦੇਖੀ ਤੇ ਇੰਨੇ ਸਵਾਲ ਤੁਹਾਡੇ ਮਨ 'ਚ ਪੈਦਾ ਹੋਏ। ਮੈਂ ਬਹੁਤ ਸਵਾਲਾਂ ਦਾ ਜਵਾਬ ਦਿੰਦੀ ਹਾਂ ਬਤੌਰ ਯੂਟਿਊਬਰ, ਕਿਉਂਕਿ ਕਈ ਯੂਟਿਊਬਰ ਇੰਨੇ ਉਹ ਤਾਂ ਕਿਸੇ ਦਾ ਕਮੈਂਟ ਦੇਖਦੇ ਤੱਕ ਨਹੀਂ ਹੈ ਅਤੇ ਉੱਥੇ 500-500 ਕਮੈਂਟ ਰੁਲਦੇ ਫਿਰਦੇ ਹੁੰਦੇ ਪੈਰਾਂ 'ਚ। ਮੈਂ ਤੁਹਾਡੇ ਹਰ ਕਮੈਂਟ ਨੂੰ ਝੋਲੀ ਪਾਉਂਦੀ ਹਾਂ, ਸਿਰ ਮੱਥੇ ਕਬੂਲ ਹੈ। ਸੋ ਕਰਿਆ ਕਰੋ ਗੱਲਬਾਤ। ਸੋ ਜੇ ਤੁਹਾਡੇ ਮਨ ਅੰਦਰ ਕੋਈ ਜਗਿਆਸਾ ਨਵਰਾਤਰਿਆਂ ਸੰਬੰਧੀ ਕੋਈ ਵਿਸ਼ਾ ਚਾਹੁੰਦੇ ਹੋ, ਮੈਨੂੰ ਦੱਸਣਾ, ਮੈਂ ਵੀਡੀਓ ਹਾਜ਼ਰ ਕਰ ਦੇਣੀ ਹੈ ਔਰ ਔਥੈਂਟਿਕ ਹੋਏਗੀ। ਮੇਰੀ ਇਸ ਵੀਡੀਓ ਨੂੰ ਜੋ ਮੈਂ ਹੁਣ ਗੱਲ ਕੀਤੀ ਹੈ, ਇਹ ਵੀ ਬਹੁਤ ਅਹਿਮ ਵਿਸ਼ਾ ਸੀ, ਬਹੁਤ ਸਾਰਾ ਸ਼ੰਕਿਆਂ ਦੀ ਨਿਵਰਤੀ ਕੀਤੀ ਹੈ ਮੈਂ। ਸੋ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜੋ ਤੁਸੀਂ ਬਿਲਕੁਲ ਵੀ ਨਹੀਂ ਕਰਦੇ, ਬੜੇ ਹੀ ਕੰਜੂਸ ਆ। ਅਤੇ ਮੇਰੇ ਚੈਨਲ Dr 13 Kaur ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਜੋ ਕਿ ਤੁਸੀਂ ਅਕਸਰ ਭੁੱਲ ਜਾਂਦੇ ਹੋ। ਚਲੋ ਇੱਕ ਖਾਸ ਬੇਨਤੀ, ਮੇਰੇ ਚੈਨਲ ਉੱਪਰ ਨਾ ਵੀਡੀਓ ਹਾਈਪ ਦੀ ਆਪਸ਼ਨ ਜ਼ਰੂਰ ਪ੍ਰੈਸ ਕਰ ਦਿਆ ਕਰੋ, ਤੁਹਾਡਾ ਕੋਈ ਮੁੱਲ ਨਹੀਂ ਲੱਗਦਾ। ਕੰਟੈਂਟ ਲਈ ਮੈਂ ਟੌਪ 'ਤੇ ਆ ਜਾਵਾਂਗੀ ਕਿ ਮੇਰਾ ਕੰਟੈਂਟ ਏ ਕਲਾਸ ਹੁੰਦਾ, ਤਾਂ ਜੋ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਵੀ ਤੁਹਾਨੂੰ ਸਭ ਤੋਂ ਪਹਿਲਾਂ ਆ ਸਕੇ। ਮਿਲਾਂਗੀ ਫਿਰ ਅਗਲੇ ਨਵੇਂ ਵਿਸ਼ੇ ਨਾਲ। ਤੁਹਾਡਾ ਕੋਈ ਦਿਲ ਕਰਦਾ ਵਿਸ਼ਾ ਮੈਨੂੰ ਦੱਸੋ, ਹਾਜ਼ਰ ਹੈ Dr 13 Kaur, ਗੱਲ ਹੀ ਕੋਈ ਨਹੀਂ। Till then, bye bye.